ਕਰਦਿਆਂ ਤੋਂ ਪਾਣੀ ਆ ਗਿਆ ਤੇ ਚੁੱਕਿਆ ਨਹੀਂ ਗਿਆ ਤੇ ਰੁੜ ਗਿਆ।
ਅੱਛਾ,
ਮਰਲਾ ਜ਼ਮੀਨ ਨਹੀਂ ਇਹਨਾਂ ਕੋਲ ਹੈਗੀ ਤੇ ਸਿਰਫ ਇਹ ਰੋਟੀ ਪਾਣੀ ਇਸੇ ਕੰਮ ਤੋਂ ਚਲਾਉਂਦੇ ਸੀ ਵੀ ਜਿਵੇਂ ਇਹਨਾਂ ਦਾ ਸਮਾਨ ਇੱਥੇ ਦੱਸਦੇ ਨੇ ਵੀ ਅਹ, ਪਾਣੀ ਆਣ ਕੇ ਨਾਲ ਹੀ ਰੁੜ ਗਿਆ।
ਓਕੇ, ਹੂੰ,
ਕਾਹਦੀ ਹੁਣ ਵਿਹਲੇ ਹੋਏ ਬੈਠੇ ਆਂਗੇ ਤੇ ਸਾਡੇ ਸਰਕਾਰ ਮਦਦ ਕਰੇ ਜੇ ਕੋਈ ਕਰ ਸਕਦੀ ਆ।
ਅੱਛਾ,
ਭਲਾ ਸਰਕਾਰ ਆ ਤੇ ਭਲਾ ਕੋਈ ਸੰਸਥਾ ਵਾਲਾ, ਕੋਈ ਦਾਨੀ ਸੱਜਣ, ਉਹ ਇਸ ਇਨਸਾਨ ਦੀ ਮਦਦ ਕਰ ਦੇਵੇ, ਕਿਉਂਕਿ ਇਹ ਸਮਾਨ ਦੁਬਾਰਾ ਬਣਾ ਲੂਗਾ ਤੇ ਇਹਦਾ ਰੁਜ਼ਗਾਰ ਚੱਲ ਜੂਗਾ, ਰੋਟੀ ਪੱਕਦੀ ਹੋ ਜੂਗੀ।
ਹਾਂ, ਹੂੰ, ਠੀਕ ਹੈ, ਹਾਂ,
ਇਹੋ ਹੀ ਸਾਡੇ ਕੋਲ ਰੁਜ਼ਗਾਰ ਹੈਗਾ ਸੀ ਤੇ ਉਹ ਤੋਂ ਹੁਣ ਵਿਹਲੇ ਹੋਏ ਬੈਠੇ।
ਹੂੰ ਜੀ। ਸਵਾਗਤ ਹੈ, ਤੁਸੀਂ ਜੁੜੇ ਹੋ Sukh punjab tv ਨਾਲ, ਮੈਂ ਹਾਂ ਸੁਖਵੰਤ ਸਿੰਘ ਮਖੂ ਤੋਂ। ਪੰਜਾਬ ਦੇ ਹਾਲਾਤਾਂ ਦੀ ਗੱਲਬਾਤ ਕਰਨੀ ਹੋਵੇ ਤੇ ਮੈਨੂੰ ਲੱਗਦਾ ਵੀ ਮੇਰੇ ਤੋਂ ਜ਼ਿਆਦਾ ਤੁਸੀਂ ਜਾਣਦੇ ਹੋ ਵੀ ਪੰਜਾਬ ਦੇ ਕਿਹੜੇ-ਕਿਹੜੇ ਏਰੀਏ ਦੇ ਵਿੱਚ ਕਿਹੜੇ-ਕਿਹੜੇ ਪਿੰਡ ਕਿਸ ਤਰੀਕੇ ਦੇ ਨਾਲ ਤਬਾਹ ਹੋ ਗਏ। ਜੇ ਘਰ ਦੀ ਗੱਲਬਾਤ ਕਰੀਏ ਤੇ ਘਰ ਤਬਾਹ ਹੋ ਗਏ, ਜੇ ਫਸਲਾਂ ਦੀ ਗੱਲਬਾਤ ਕਰੀਏ ਤੇ ਫਸਲਾਂ ਤਬਾਹ ਹੋ ਗਈਆਂ, ਜੇ ਘਰਾਂ ਦੇ ਸਮਾਨ ਦੀ ਗੱਲਬਾਤ ਕਰੀਏ ਤੇ ਉਹ ਵੀ ਤਬਾਹ ਹੋ ਗਿਆ। ਇੱਕ ਨਵੇਕਲੀ ਕਹਾਣੀ ਹੋਰ ਹੈ, ਕਿਰਤ ਕਰਕੇ ਪਰਿਵਾਰ ਨੂੰ ਪਾਲਣ ਵਾਲੇ ਇੱਕ ਗੁਰਸਿੱਖ ਸਰਦਾਰ ਸਤਿਕਾਰਯੋਗ ਸਾਡੇ ਬਜ਼ੁਰਗ ਨੇ ਜਿਹੜੇ ਮਿਹਨਤ ਕਰਦੇ ਸੀ ਤੇ ਮਿਹਨਤ ਇਹੋ ਜਿਹੀ ਸੀ, ਕਿਰਤ ਉਹਨਾਂ ਦੀ ਇਹੋ ਜਿਹੀ ਸੀ ਵੀ ਉਹ ਕਿਰਤ ਨਾ ਕਰਨ ਤੇ ਮੈਨੂੰ ਲੱਗਦਾ ਵੀ ਅਸੀਂ ਪਾਣੀ ਤੋਂ ਪਿਆਸੇ ਵੀ ਘਰਾਂ ਦੇ ਵਿੱਚ ਮਰ ਜਾਈਏ। ਸੋ ਪਾਣੀ ਦਾ ਜਿਹੜਾ ਉਤਪਾਦਨ ਹੁੰਦਾ, ਪਾਣੀ ਦਾ ਬੋਰ ਕੀਤਾ ਜਾਂਦਾ, ਉਹ ਬੋਰ ਵਾਲੇ ਸਤਿਕਾਰਯੋਗ ਸਾਡੇ ਬਜ਼ੁਰਗ ਕੋਲ ਖੜੇ ਹੋਏ ਆ, ਉਹਨਾਂ ਦਾ ਸਾਰਾ ਸਮਾਨ ਰੁੜ ਜਾਂਦਾ। ਇਸ ਵਿਸ਼ੇ ਤੇ ਅੱਜ ਸਾਰੇ ਨਗਰ ਦੇ ਪਤਵੰਤੇ ਸੱਜਣ, ਵੱਖੋ ਵੱਖਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਖੜੇ ਨੇ। ਆਪਾਂ ਇਸ ਵਿਸ਼ੇ ਤੇ ਅੱਜ ਗੱਲਬਾਤ ਕਰਦੇ ਹਾਂ, ਨੁਕਸਾਨ ਕੀ ਕੀ ਪੰਜਾਬ ਦੇ ਲੋਕਾਂ ਦਾ ਹੋ ਗਿਆ, ਕਿਵੇਂ ਕਿਵੇਂ ਪੰਜਾਬ, ਜੇ ਇਸ ਤਰ੍ਹਾਂ ਕਹਿ ਲਈਏ ਵੀ ਪੰਜਾਬ ਕਿਸ ਤਰੀਕੇ ਨਾਲ ਦਰਿਆ ਰੋੜ ਕੇ ਲੈ ਗਿਆ। ਸਭ ਤੋਂ ਪਹਿਲਾਂ ਸਵਾਗਤ ਕਰ ਲਈਏ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਦੁੱਖ ਦਾ ਜਿਹੜਾ ਇੱਕ ਲੋਕਾਂ ਤੱਕ ਸੁਨੇਹਾ ਜਾ ਰਿਹਾ ਵੀ ਲੋਕ ਬਹੁਤੇ ਇਸ ਸਮਾਜ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਬਹੁਤਾ ਕੁਝ ਬਣਾਉਂਦੇ ਵੀ ਨੇ, ਕਿਰਤਕਾਰ ਕਰਦੇ ਆ ਤੇ ਬਹੁਤਿਆਂ ਨੇ ਬਹੁਤਾ ਕੁਝ ਗਵਾਇਆ, ਪਰ ਤੁਹਾਡੀ ਕਹਾਣੀ ਬੜੀ ਨਿਵੇਕਲੀ ਹੈ ਵੀ ਤੁਹਾਡਾ ਕਿਰਤ ਕਰਨ ਵਾਲਾ ਸਮਾਨ ਹੀ ਦਰਿਆ ਰੋੜ ਕੇ ਲੈ ਗਿਆ।
ਜੀ ਜੀ
ਕੀ ਸੀ, ਕਿਵੇਂ ਰੋੜ ਕੇ ਲੈ ਗਿਆ ਕਹਾਣੀ? ਮੈਂ ਚਾਹਾਂਗਾ ਵੀ ਦਰਸ਼ਕ ਆਪਣੇ ਤੁਹਾਡੀ ਜ਼ੁਬਾਨ ਤੋਂ ਹੀ ਸਾਰਾ ਕੁਝ ਸੁਣਨਾ ਚਾਹਣ।
ਬੋਰ ਕਰਦਿਆਂ ਕਰਦਿਆਂ ਤੋਂ ਪਾਣੀ ਆ ਗਿਆ ਤੇ ਚੁੱਕਿਆ ਨਹੀਂ ਗਿਆ ਤੇ ਰੁੜ ਗਿਆ।
ਅੱਛਾ, ਕਿੰਨੇ ਕੁ ਦਿਨ ਹੋ ਗਏ ਸੀ ਆਪਾਂ ਨੂੰ ਸ਼ੁਰੂ, ਕਿੰਨਾ ਕੁ ਪਾਈਪਾਂ ਕਿੰਨੀਆਂ ਕੁ ਗਈਆਂ ਹੋਈਆਂ ਸੀ?
ਆਏ ਪਾਈਪਾਂ ਦਸ ਬਾਰਾਂ ਹੈਗੀਆਂ
ਦਸ ਬਾਰਾਂ ਪਾਈਪਾਂ, ਤੇ ਬਾਕੀ ਹੋਰ ਵੀ ਸੀ?
ਜੀ।
ਕਈ ਵਾਰੀ ਨਾ ਬੋਰ ਥੱਲੇ ਕੀਤੀਆਂ ਹੁੰਦੀਆਂ।
ਨਹੀਂ ਨਹੀਂ, ਉਹੀ ਥੱਲੇ ਵਾਲੀਆਂ ਹੀ ਆ ਗਏ।
ਅੱਛਾ, ਤੇ ਜਿਹੜੀ ਉਹ ਮਸ਼ੀਨ ਹੁੰਦੀ ਸਾਰੀ ਉਹ ਉਹ ਵੀ
ਮਸ਼ੀਨ ਨਹੀਂ, ਮਸ਼ੀਨ ਕੱਢ ਲਈ ਆ, ਐਵੇਂ ਜਿਹੜਾ ਝੂਠ ਬੋਲਣਾ।
ਮਸ਼ੀਨ ਕੱਢ ਲਈ, ਪਾਈਪਾਂ ਗਈਆਂ।
ਹਾਂ, ਪਾਈਪਾਂ ਗਈਆਂ।
ਨੁਕਸਾਨ ਆਈਡੀਆ ਜਾਂ ਵੈਸੇ ਉਹ ਪਾਈਪ ਚੱਕਣੀ ਹੋਵੇ ਤੇ ਮੈਨੂੰ ਲੱਗਦਾ ਵੀ ਤਿੰਨ ਚਾਰ ਬੰਦਿਆਂ ਤੋਂ ਚੱਕੀ ਨਹੀਂ ਜਾਂਦੀ ਛੇਤੀ।
ਉਹ ਇੱਕ ਕੁਆਂਟਲ ਸੱਠ ਪੈਂਹਠ ਕਿੱਲੋ ਦੀ ਹੈਗੀ ਆ,
ਅੱਛਾ, ਦਸ ਬਾਰਾਂ ਰੁੜ ਗਈਆਂ।
ਦਸ ਬਾਰਾਂ ਰੁੜ ਗਈਆਂ।
ਤੇ ਉਸ ਤੋਂ ਬਾਅਦ ਦੇ ਵਿੱਚ ਕਿਵੇਂ ਕਿਰਤ ਚੱਲਦੀ ਹੈ ਕਿ ਕਿਰਤ ਇਸ ਵਕਤ?
ਇਹ ਤਾਂ ਕਾਹਦੀ ਹੁਣ ਵਿਹਲੇ ਹੋਏ ਬੈਠੇ ਆਂਗੇ
ਅੱਛਾ।
ਕੋਈ ਸਾਡੇ ਸਰਕਾਰ ਮਦਦ ਕਰੇ ਜੇ ਕੋਈ ਕਰ ਸਕਦੀ ਆ।
ਹੂੰ ਘਰ ਦਾ ਰੁਜ਼ਗਾਰ, ਘਰ ਦੇ ਬੱਚੇ,
ਬਸ ਆਪੋ ਆਪਣੇ ਇਹੋ ਹੀ ਸਾਡੇ ਕੋਲ ਰੁਜ਼ਗਾਰ ਹੈਗਾ ਸੀ ਵੀ ਉਹ ਤੋਂ ਹੁਣ ਵਿਹਲੇ ਹੋਏ ਬੈਠੇ ਆ।
ਹੂੰ ਘਰ ਬੈਠੇ ਜੇ। ਸੋ ਦਰਸ਼ਕੋ, ਇੱਕ ਦਰਦ ਭਰੀ ਦਾਸਤਾਨ ਹੈਗੀ ਆ, ਬਹੁਤਿਆਂ ਦਾ ਬਹੁਤ ਕੁਝ ਰੁੜਿਆ, ਪਰ ਇੱਕ ਸਤਿਕਾਰਯੋਗ ਬਜ਼ੁਰਗ ਦੀ ਸਾਰੀ ਕਿਰਤੀ ਰੋੜ ਕੇ ਲੈ ਗਿਆ। ਪਰਿਵਾਰ ਦੱਸਦੇ ਆ ਵੀ ਹੁਣ ਇਸ ਵਕਤ ਘਰ ਹੈਗਾ। ਸੋ ਨਾਲ ਹੋਰ ਵੀ ਪਤਵੰਤੇ ਸੱਜਣ ਹੈਗੇ, ਕੀ ਕਹਿਣਾ ਚਾਹੁੰਦੇ ਸਰਦਾਰ ਜੀ ਇਸ ਹਿਸਾਬ ਨਾਲ? ਇੱਕ ਕਹਾਣੀ ਬੜੀ।
ਇਹ ਸਰਕਾਰ ਨੂੰ ਕੋਈ ਨਾ ਕੁਛ ਮਿਲਣਾ ਚਾਹੀਦਾ ਜ਼ਰੂਰ ਜੀ। ਕੋਈ ਸੰਗਤਾਂ ਜਾਂ ਸਰਕਾਰ ਕੋਈ ਨਾ ਕੁਛ ਦਵੇ, ਇਹਦਾ ਰੁਜ਼ਗਾਰ ਚੱਲ ਜੇ ਜੀ।
ਹੂੰ ਹਾਂ
ਮਸ਼ੀਨ ਤੇ ਚਲੋ ਹੈਗੀ ਤੇ ਪੈਪ ਰੁੜ ਗਿਆ, ਉਹ ਹੋਰ ਸਮਾਨ ਨਾਲ ਕਈ ਨਾਲ ਸਮਾਨ ਹੁੰਦੇ ਜੀ, ਲੱਕੜਾਂ ਹੁੰਦੀਆਂ, ਸੁਹਾਗਾ ਹੁੰਦਾ, ਬੜਾ ਕੁਛ ਹੁੰਦਾ ਨਾਲ ਉਹਦੇ ਰੱਖਣਾ, ਬੜਾ ਕੁਛ ਹੁੰਦਾ ਜੀ।
ਬਿਲਕੁਲ, ਹਾਂ ਬੜਾ ਕੁਛ, ਬਿਲਕੁਲ ਬਿਲਕੁਲ, ਹੂੰ
ਉਹ ਉਹ ਕੱਲੀ ਮਸ਼ੀਨ ਨਹੀਂ ਜੀ, ਕੱਲੇ ਪੈਪ ਨਹੀਂ ਜੀ ਹੁੰਦੇ, ਬੜਾ ਕੁਛ ਨਾਲ ਹੁੰਦਾ।
ਬਿਲਕੁਲ, ਹਾਂ
ਉਹ ਕੱਲੀ ਮਸ਼ੀਨ ਹੀ ਮਗਰ ਪਾ ਕੇ ਲੈ ਟਰੈਕਟਰ ਤੇ ਭਜਾ ਭਜੂ ਕੇ, ਹੁਣ ਜਦੋਂ ਬਾਕੀ ਪ- ਪਾਣੀ ਆ ਗਿਆ ਰੁੜ ਗਿਆ ਜੀ। ਉਹ ਜੋ ਕੋਈ ਨਾ ਕੋਈ ਸਹਾਇਤਾ ਚਾਹੀਦੀ ਇਹਨਾਂ ਨੂੰ।
ਸਾਰਾ ਕੁਝ। ਹਾਂ, ਸਰਕਾਰ ਵੈਸੇ ਬਹੁਤ ਕੁਝ, ਕੱਲ ਪੀਐਮ ਵੀ ਆਏ ਆ, ਉਹ ਕਰਕੇ ਗਏ ਨੇ ਸੋਲਾਂ ਸੌ ਕਰੋੜ ਰੁਪਈਆ, ਕਹਿੰਦੇ ਵੀ ਛੇਤੀ ਤੋਂ ਛੇਤੀ ਜਿਹੜਾ ਇਹ ਪੈਸਾ ਜਿਹੜਾ ਰਿਲੀਜ਼ ਕੀਤਾ ਜਾਵੇ ਪੰਜਾਬ ਦੇ ਲੋਕ ਜਿਨ੍ਹਾਂ ਦਾ ਨੁਕਸਾਨ ਹੋਇਆ।
ਹਾਂਜੀ
ਖੈਰ ਜ਼ਮੀਨ ਵਾਲਿਆਂ ਦੀ ਗੱਲਬਾਤ ਕਰੀਏ, ਕੁਝ ਗਰਦੌਰੀਆਂ ਹੋਣਗੀਆਂ, ਬਹੁਤ ਕੁਝ ਮਿਲ ਜਾਏਗਾ, ਪਰ ਜਿਹੜੇ ਇਦਾਂ ਦੇ ਹੈਗੇ ਆ ਸਾਡੇ ਬਜ਼ੁਰਗ ਨੇ, ਇਹ ਕਿਤੇ ਨਾ ਕਿਤੇ ਪਰੋਖੇ ਜਿਹਾ ਰਹਿ ਜਾਣਗੇ ਵੀ ਤੂੰ ਇੱਥੇ ਕਿਸ ਤਰੀਕੇ ਨਾਲ ਆਇਆ ਸੀ, ਕਿਵੇਂ ਆਇਆ। ਮੈਨੂੰ ਲੱਗਦਾ ਵੀ ਸਰਕਾਰ ਨੇ ਉਹਨਾਂ ਦਾ ਧਿਆਨ ਉਸ ਪਾਸੇ ਸਾਰਾ ਰਿਕਾਰਡ ਦੇ ਵਿੱਚ ਲੈ ਆਉਣਾ, ਇਹਨਾਂ ਵਰਗਿਆਂ ਦਾ ਰਹਿ ਨਾ ਜਾਵੇਗਾ।
ਹਾਂਜੀ, ਰਹਿ ਜੰਨਾ ਕਈਆਂ ਦੀਆਂ ਮੱਝਾਂ ਰੁੜ ਗਈਆਂ ਜੀ, ਜ਼ਮੀਨ ਦੀ ਤਾਂ ਗਰਦੌਰੀ ਹੋ ਜੂਗੀ।
ਹਾਂ ਹਾਂ
ਕਈਆਂ ਦੀਆਂ ਹੋਰ ਘਰ ਹੈਗੇ ਸੀ, ਉਹਨਾਂ ਦਾ ਸਾਰਾ ਸਮਾਨ ਰੁੜ ਗਿਆ, ਉਹਦੀ ਗਰਦੌਰੀ ਕਿਹਨੇ ਕਰਨੀ ਹੈ ਜੀ?
ਬਿਲਕੁਲ। ਜਦੋਂ ਗੱਲਬਾਤ ਕਿਸੇ ਵੀ ਕਿਸਾਨ ਨਾਲ ਕਰੋਗੇ, ਉਹਨੇ ਆਪਣੀ ਹੱਡਬੀਤੀ ਸੁਣਾ ਦੇਣੀ ਹੈ, ਕਿਉਂਕਿ ਉਹ ਦੁੱਖਾਂ ਦੇ ਨਾਲ ਜੂਝ ਰਿਹਾ। ਆਹ ਸਕਰੀਨ ਤੇ ਤੁਸੀਂ ਵੀਡੀਓ ਦੇਖ ਲਿਓ, ਆ ਝੋਨਾ ਸਾਡੇ ਆਸ-ਪਾਸ ਵੇਖੋ ਤੁਸੀਂ ਮਰ ਗਿਆ। ਇਹਨਾਂ ਦਾ ਆਪਣਾ ਦਰਦ ਹੈਗਾ। ਇੱਧਰ ਸਾਡੇ ਸਤਿਕਾਰਯੋਗ ਖੜੇ, ਇਹਨਾਂ ਵਿਚਾਰਿਆਂ ਦਾ ਆਪਣਾ ਦਰਦ ਹੈਗਾ ਵੀ ਮੇਰੇ ਪੱਲੇ ਵੀ ਕੁਝ ਨਹੀਂ ਪਿਆ, ਕਿਸਾਨਾਂ ਦੇ ਪੱਲੇ ਵੀ ਕੁਝ ਨਹੀਂ ਪਿਆ, ਜਿਨ੍ਹਾਂ ਦੇ ਘਰ ਢਹਿ ਗਿਆ ਪੱਲੇ ਉਹਨਾਂ ਦੇ ਵੀ ਕੁਝ ਨਹੀਂ ਪੈਣਾ। ਜਿਹੜਾ ਸੋਲਾਂ ਸੌ ਕਰੋੜ ਰੁਪਈਆ ਆ ਗਿਆ, ਮੈਨੂੰ ਲੱਗਦਾ ਵੀ ਜਿੰਨੇ ਰਾਹ ਰੂਹ ਜਾਂ ਟੁੱਟੇ ਹੋਏ ਨੇ, ਪਾਣੀ ਨੇ ਮਾਰ ਮਾਰੀ, ਇਹ ਸਾਰੇ ਤਾਂ ਰਾਹਾਂ ਰੂਹਾਂ ਤੇ ਮਸਾਂ ਪੂਰੇ ਆਉਣੇ ਆ। ਇਹ ਕਿੰਨੇ ਕ ਜਿਵੇਂ ਦੋ ਜ਼ਿਲ੍ਹਿਆਂ ਦੀ ਗੱਲਬਾਤ ਕਰ ਰਿਹਾ ਸੀ ਵੀ ਮੈਨੂੰ ਲੱਗਦਾ ਵੀ ਵਾਕਿਆ ਹੀ ਗੱਲ ਇਹ ਬਿਲਕੁਲ ਦਰੁਸਤ ਹੋ ਸਕਦੀ ਹੈ, ਪਰ ਗੱਲ ਇਸ ਵਕਤ ਉਹ ਹੈਗੀ ਆ ਵੀ ਪੰਜਾਬ ਜਿਹੜਾ ਸੀ ਕਹਿੰਦੇ ਸੀ ਵੀ ਮਸਾਂ ਲੀਹ ਤੇ ਆਇਆ, ਹੁਣ ਮਸਾਂ ਜਿਹੜਾ ਸਮੇਂ ਦਾ ਹਾਣੀ ਬਣਿਆ ਤੁਰ ਰਿਹਾ, ਪਰ ਆ ਪਾਣੀਆਂ ਦੀ ਜਿਵੇਂ ਮਾਰ ਪਈ ਹੈ ਤੇ ਮੈਨੂੰ ਲੱਗਦਾ ਵੀ ਕਈ ਸਾਲ ਹੁਣ ਪੰਜਾਬ ਫੇਰ ਪਿੱਛੇ ਚਲੇ ਗਿਆ। ਸਰਦਾਰ ਕਾਬਲ ਸਿੰਘ ਜੀ ਵੀ ਖੜੇ, ਸਰਦਾਰ ਲਖਵਿੰਦਰ ਸਿੰਘ ਜੀ ਖੜੇ ਨੇ, ਵਾਰਸ ਪੰਜਾਬ ਜਥੀ ਦੇ ਜਥੇਬੰਦੀ ਦੇ ਨਾਲ ਸੰਬੰਧਿਤ ਹੈਗੇ ਨੇ। ਸਰਦਾਰ ਕਾਬਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਮਸਲੇ ਦੇ ਉੱਪਰ? ਪੰਜਾਬ ਤੁਹਾਨੂੰ ਲੱਗਦਾ ਵੀ ਬਹੁਤ ਸਮਾਂ ਹੋਰ ਪਿੱਛੇ ਚੱਲ ਗਿਆ, ਕਿੱਥੇ ਡਿਵੈਲਪਮੈਂਟ ਹੋ ਰਹੀ ਸੀ, ਕਿਸਾਨੀ ਪੂਰੀ ਇਸ ਵਕਤ ਸਿਖਰਾਂ ਤੇ ਜਾ ਰਹੀ ਸੀ, ਪੰਜਾਬ ਦੀ ਨੌਜਵਾਨੀ ਸਿਖਰਾਂ ਤੇ ਜਾ ਰਹੀ ਸੀ, ਪਰ ਆ ਜਿਹੜੇ ਹਾਲਾਤ ਇਸ ਤਰੀਕੇ ਦੇ ਨਾਲ ਬਣ ਗਏ ਨੇ, ਇਹ ਫੇਰ ਦੁਬਾਰ ਤੋਂ ਕਈ ਸਾਲ ਸਾਨੂੰ ਪਿੱਛੇ ਲੈ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਬੇਨਤੀ ਹੈ ਵੀ ਇਹ ਵਿਚਾਰਾ ਗਰੀਬ ਬੰਦਾ ਸੀਗਾ, ਇਹ ਬੋਰ ਕਰ ਰਿਹਾ ਸੀ, ਇਹਦਾ ਜਿਹੜਾ ਸਮਾਨ ਆ ਸਾਰਾ ਉਹ ਦਰਿਆ ਰੋੜ ਕੇ ਲੈ ਗਿਆ, ਬਰਬਾਦ ਹੋ ਗਿਆ।
ਹਾਂ ਹੂੰ
ਇਹ ਤਾਂ ਆਪਾਂ ਨੂੰ ਪਾਣੀ ਪਿਆਉਂਦਾ ਸੀ ਵਿਚਾਰਾ ਬੋਰ ਕਰਕੇ ਲੋਕਾਂ ਦੇ ਘਰਾਂ ਦੇ ਵਿੱਚ, ਕਿਉਂ ਘਰਾਂ ਦੇ ਵਿੱਚ ਬੋਰ ਕਰਨੇ ਪੈਂਦੇ ਆ, ਇਹਨੂੰ ਸਾਰੇ ਇਲਾਕੇ 'ਚ ਜਾਂਦਾ ਸੀਗਾ ਤੇ ਰੁਜ਼ਗਾਰ ਚੱਲਦਾ ਹੈਗਾ।
ਹਾਂ, ਬਿਲਕੁਲ ਸਹੀ, ਬਿਲਕੁਲ ਸਹੀ। ਹਾਂ
ਅੱਜ ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਭਲਾ ਸਰਕਾਰ ਆ ਤੇ ਭਲਾ ਕੋਈ ਸੰਸਥਾ ਵਾਲਾ, ਕੋਈ ਦਾਨੀ ਸੱਜਣ, ਉਹ ਇਸ ਇਨਸਾਨ ਦੀ ਮਦਦ ਕਰ ਦੇਵੇ, ਕਿਉਂਕਿ ਇਹ ਸਮਾਨ ਦੁਬਾਰਾ ਬਣਾ ਲੂਗਾ ਤੇ ਇਹਦਾ ਰੁਜ਼ਗਾਰ ਚੱਲ ਜੂਗਾ, ਰੋਟੀ ਪੱਕਦੀ ਹੋ ਜੂਗੀ ਤੇ ਆਪਦਾ ਕੰਮ ਚਲਾ ਲੂਗਾ।
ਹਾਂ ਹੂੰ ਠੀਕ ਹੈ, ਹਾਂ ਹੂੰ ਬਿਲਕੁਲ ਸਹੀ।
ਤੇ ਬਾਕੀ ਜਿਹੜੀ ਤੁਸੀਂ ਨੁਕਸਾਨ ਦੀ ਗੱਲ ਕੀਤੀ ਆ, ਉਹ ਤਾਂ ਇਹ ਬਹੁਤ ਜ਼ਿਆਦਾ ਨੁਕਸਾਨ ਆ, ਕੋਈ ਭਰਪਾਈ ਹੈ ਹੀ ਨਹੀਂ, ਕਿਉਂਕਿ ਖੇਚਲ ਕਰਨ ਵਾਲੇ ਜਿਹੜੇ ਕਿਸਾਨ ਆਪਣੇ ਮਿਹਨਤੀ ਆ, ਲੱਖ ਲੱਖ ਰੁਪਈਏ ਦਾ ਝੋਨਾ ਕਿੱਲੇ ਚੋਂ ਨਿਕਲਣਾ ਤੇ ਕਿਸੇ ਨੇ ਸਰਕਾਰ ਨੇ ਜਾਂ ਕਿੰਨਾ ਕੁਛ ਕਿਸੇ ਨੂੰ ਦੇ ਦੇਣਾ।
ਹਾਂ ਬਿਲਕੁਲ। ਹੂੰ ਹੂੰ
ਇਹ ਤਾਂ ਪਰਮਾਤਮਾ ਕਿਰਪਾ ਕਰਦਾ ਵੀ ਇਹੋ ਜਿਹੀ ਆਫਤ ਆਉਂਦੀ ਆ ਪਾਣੀ ਵਾਲੀ ਜਿਹੜੀ, ਕਿਉਂਕਿ ਬਹੁਤ ਵੱਡਾ ਨੁਕਸਾਨ ਆ, ਥੋੜਾ ਨਹੀਂ ਗਾ ਭਾਈ ਜਸਵੰਤ ਸਿੰਘ ਜੀ, ਇਹਦਾ ਇੰਨਾ ਕੁ ਨੁਕਸਾਨ ਆ ਵੀ ਗੱਲ ਹੀ ਛੱਡ ਦੇ, ਕੋਈ ਮੱਝਾਂ ਵੀ ਰੁੜ ਗਈਆਂ ਲੋਕਾਂ ਦੀਆਂ ਤੇ ਕਈ ਕੁਛ ਹੋਇਆ, ਘਰਾਂ ਦੇ ਬਰਬਾਦ ਹੋ ਗਏ, ਘਰਾਂ ਦੇ ਵਿੱਚ ਪਾਣੀ ਵੜ ਗਿਆ, ਕੱਪੜਿਆਂ ਤੇ ਵੀ ਪੇਟੀਆਂ ਰੁੜ ਗਈਆਂ, ਸਾਰਾ ਕੁਝ ਆ ਵੇਖੀ ਜਾਂਦੇ ਵੀਡੀਓ, ਘਰਾਂ ਦੇ ਘਰ ਹੀ ਵੇਖੀ ਜਾਂਦੇ ਵੀਰ ਜੀ।
ਹਾਂ ਹੂੰ ਬਿਲਕੁਲ ਬਿਲਕੁਲ, ਘਰਾਂ ਦੇ ਘਰ ਤਬਾਹ ਹੀ ਹੋ ਗਿਆ ਸਾਰੇ। ਹੂੰ ਹੂੰ ਬਿਲਕੁਲ।
ਪਰ ਆਪਾਂ ਇਹਦੀ ਗੱਲ ਕਰਦੇ ਆਂ ਵੀ ਇਹਦੀ ਮਦਦ ਤੇ ਵਿਚਾਰੇ ਗਰੀਬ ਦੀ ਅੱਜ ਜਿਹੜੇ ਵਿਸ਼ੇ ਤੇ ਗੱਲ ਕਰਦੇ ਇਸ ਵਿਸ਼ੇ ਤੇ।
ਹੂੰ ਮੈਂ ਨਾ ਹਾਂ ਇੱਕ ਸਰਦਾਰ ਕਾਬਲ ਸਿੰਘ ਜੀ ਪੁੱਛਣਾ ਚਾਹੁੰਦਾ, ਮੈਂ ਸੰਗਤ ਨੂੰ ਨਾ ਅਪੀਲ ਕਰ ਦਵਾਂ ਵੀ ਇਹਨਾਂ ਦਾ ਨੰਬਰ ਵੀ ਇਹਨਾਂ ਤੋਂ ਆਪਾਂ ਬੁਲਾ ਦਿੰਦੇ ਆ ਸੰਗਤ ਜੀ, ਤੇ ਇਹਨਾਂ ਤੋਂ ਇਹ ਵੀ ਪੁੱਛ ਲੈਂਦੇ ਆ ਵੀ ਸਮਾਨ ਕਿੰਨੇ ਕੁ ਦਾ। ਮੈਂ ਚਾਹਾਂਗਾ, ਬੇਨਤੀ ਕਰਾਂਗਾ ਵੀ ਸੰਗਤ ਦੇ ਵਿੱਚੋਂ ਕਿਸੇ ਨੇ ਕੋਈ ਆਪਣਾ ਦਸਬੰਧ ਲਾਉਣਾ ਨਾ ਧਰਮ ਦੇ ਲੇਖੇ, ਆਪਾਂ ਕਹਿੰਦੇ ਆ ਵੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੁੰਦੀ ਹੈ। ਦਸਵੇਂ ਪਾਤਸ਼ਾਹ ਦੇ ਬਵੰਜਾ ਹੁਕਮਨਾਮੇ ਆ, ਬਵੰਜਾ ਹੁਕਮਨਾਮਿਆਂ ਦੇ ਵਿੱਚੋਂ ਇੱਕ ਹੁਕਮਨਾਮਾ ਉਹ ਵੀ ਹੈ ਵੀ ਹਰ ਇੱਕ ਗੁਰਸਿੱਖ ਨੇ ਆਪਣੀ ਕਿਰਤ ਦੇ ਵਿੱਚੋਂ ਆਪਣਾ ਦਸਵੰਧ ਕੱਢਣਾ ਹੈ, ਦਸਵਾਂ ਹਿੱਸਾ ਕੱਢ ਕੇ ਕਿਸੇ ਲੋੜਵੰਦ ਦੇ ਮੂੰਹ ਦੇ ਵਿੱਚ ਪਾਉਣਾ ਹੈ। ਇਹ ਗੁਰੂ ਦੀ ਗੋਲਕ ਗੁਰੂ ਸਾਹਿਬ ਨੇ ਸਾਨੂੰ ਸਿਖਾਈ ਹੈ ਤੇ ਦੱਸਿਆ ਵੀ ਆਹ ਹੁੰਦੀ ਹੈ। ਸਰਦਾਰ ਜਗਤਾਰ ਸਿੰਘ ਜੀ, ਕਿੰਨੇ ਕੁ ਦਾ ਸਮਾਨ ਸੀ? ਸੰਗਤ ਦੇ ਵਿੱਚ ਬਹੁਤ ਦਾਨੀ ਸੱਜਣ ਨੇ ਵੀਡੀਓ ਆਪਣੀ ਸੁਣ ਰਹੇ ਨੇ ਤੁਹਾਡੇ ਨਾਲ।
ਤਿੰਨ ਕੁ ਲੱਖ ਦਾ ਹੋਊਗਾ ਅੰਦਾਜ਼ਾ।
ਆਈਡੀਆ ਤਿੰਨ ਲੱਖ ਰੁਪਏ ਦਾ,
ਹਾਂਜੀ
ਤਿੰਨ ਲੱਖ ਰੁਪਏ ਦਾ।
ਤਿੰਨ ਲੱਖ ਦਾ ਸਮਾਨ ਹੈ। ਤੁਹਾਨੂੰ ਸਮਾਨ ਸੰਗਤ ਵੈਸੇ ਲੈ ਕੇ ਦੇਵੇ, ਕਿਸ ਤਰੀਕੇ ਦੇ ਨਾਲ ਤੁਹਾਡੀ ਹੋਰ ਹੈਲਪ ਕਿਵੇਂ ਹੋ ਸਕਦੀ ਹੈ?
ਸੰਗਤ ਦੇ ਵੱਸ ਹੈ ਜੀ, ਕਰ ਦੇਵੇ ਸਰਕਾਰ ਕਰ ਦੇਵੇ।
ਤੁਹਾਨੂੰ ਮਸ਼ੀਨ ਲੈ ਕੇ ਦਿੱਤੀ ਜਾਵੇ, ਠੀਕ ਹੈ, ਪਾਈਪਾਂ ਦਾ ਪ੍ਰਬੰਧ ਸਾਰਾ ਕਰ ਦਿੱਤਾ ਜਾਵੇ ਤੁਹਾਡਾ, ਫਿਰ ਸੰਤੁਸ਼ਟੀ ਹੋਏਗੀ, ਕੰਮ ਕਰ ਕਿਰਤ ਇਦਾਂ ਚੱਲੇਗੀ।
ਹਾਂਜੀ ਜੀ ਜੀ ਜ਼ਰੂਰ ਕਰਾਂਗੇ, ਨਾਲ ਹੀ ਕਿਹੜੀ ਗੱਲ, ਆਪਦੀ ਲੋੜ ਵਾਸਤੇ ਕਰਨਾ ਪੈਂਦਾ ਜੀ।
ਹੂੰ ਸਰਦਾਰ ਕਾਬਲ ਸਿੰਘ ਨੇ ਬੜੀ ਸੋਹਣੀ ਗੱਲਬਾਤ ਕੀਤੀ ਸੀ, ਕਹਿੰਦੇ ਵੀ ਲੋਕਾਂ ਨੂੰ ਪਾਣੀ ਪਿਆਉਣ ਵਾਲੇ ਦਾ ਜਿਹੜਾ ਸਮਾਨ ਰੁੜ ਗਿਆ ਤੇ ਆਪ ਪਿਆਸਾ ਹੋ ਗਿਆ। ਬਿਲਕੁਲ ਗੱਲ ਸਹੀ ਹੈ ਵੀ ਜਦੋਂ ਕੋਈ ਕਿਰਤਕਾਰ ਦੇ ਨਾਲ ਜੁੜਿਆ ਹੋਏਗਾ ਤੇ ਜਦੋਂ ਕਿਰਤ ਰੁੜ ਜਾਂਦੀ ਹੈ ਤੇ ਵਾਕਿਆ ਪਿਆਸੇ ਮਰਨ ਵਾਲੀ ਗੱਲਬਾਤ ਹੋ ਜਾਂਦੀ ਹੈ। ਆਪਣਾ ਹਿੱਸਾ ਜ਼ਰੂਰ ਪਾ ਦਿਆ ਜੇ ਸੰਗਤ ਜੀ, ਮੈਂ ਬੇਨਤੀ ਕਰਾਂ ਤੁਹਾਨੂੰ, ਜ਼ਰੂਰੀ ਨਹੀਂ ਹੈ ਵੀ ਜਿਵੇਂ ਸਰਦਾਰ ਸਾਹਿਬ ਕਹਿ ਰਹੇ ਨੇ ਵੀ ਇੰਨੇ ਦਾ ਸਮਾਨ ਹੈਗਾ ਵੀ ਤੁਸੀਂ ਤੁਹਾਡੀ ਓਨੀ ਉਪਜੀਵਤਾ ਨਹੀਂ ਹੈਗੀ, ਪਰ ਇਹਨਾਂ ਦਾ ਨੰਬਰ ਸਕਰੀਨ ਤੇ ਆਪਾਂ ਚਲਾ ਦਿੰਨੇ ਆ। ਜਿੰਨੇ ਕੁ ਜੋਗੇ ਹੋ, ਜਿੰਨਾ ਕੁ ਤਿਲ ਫੁੱਲ ਗੁਰੂ ਸਾਹਿਬ ਨੇ ਤੁਹਾਨੂੰ ਬਖਸ਼ਿਸ਼ ਕੀਤਾ, ਜਿੰਨਾ ਤੁਹਾਡੇ ਹਿੱਸੇ ਦੇ ਵਿੱਚ ਆਉਂਦਾ, ਆਪੋ ਆਪਣਾ ਬਣਦਾ ਯੋਗਦਾਨ ਪਾਓਗੇ ਤੇ ਗੁਰੂ ਦੀ ਕਿਰਪਾ ਹੋ ਜਾਏਗੀ, ਇਹਨਾਂ ਦਾ ਘਰ ਜਿਹੜਾ ਉਹ ਚੱਲਦਾ ਹੋ ਜਾਏਗਾ, ਕਿਰਤ ਇਹਨਾਂ ਦੀ ਚੱਲਦੀ ਹੋ ਜਾਏਗੀ। ਸਰਦਾਰ ਲਖਵਿੰਦਰ ਸਿੰਘ ਜੀ ਨਾਲ ਨੇ ਸਾਡੇ, ਵਾਰਸ ਪੰਜਾਬ ਜਥੇਬੰਦੀ ਦੇ ਨਾਲ ਸੰਬੰਧਿਤ ਹੈਗੇ ਨੇ।
ਸਰਦਾਰ ਲਖਵਿੰਦਰ ਸਿੰਘ ਜੀ, ਤੁਸੀਂ ਹੁਣ ਸਾਰਾ ਕੁਝ ਘਰ ਘਰ ਦੇ ਵਿੱਚ ਜਾ ਕੇ ਵੇਖਿਆ, ਲੋਕਾਂ ਦੇ ਘਰ ਰੁੜਦੇ ਵੀ ਵੇਖੇ, ਲੋਕਾਂ ਦਾ ਸਮਾਨ ਰੁੜਦਾ ਵੇਖਿਆ, ਇੱਥੋਂ ਤੱਕ ਵੀ ਲੋਕ ਵੀ ਪੰਜਾਬ ਦੇ ਦਰਿਆ ਦੇ ਵਿੱਚ ਰੁੜਦੇ ਜਾਂਦੇ ਅੱਖੀਂ ਸਾਰਾ ਕੁਝ ਦੇਖਿਆ ਹੈਗਾ। ਪਰ ਐਵੇਂ ਦੇ ਗਰੀਬਾਂ ਦੇ ਉੱਪਰ ਮਾਰ ਕਿੰਨੀ ਕੁ ਪਈ ਹੈ, ਤੁਸੀਂ ਪਿੰਡਾਂ ਦੇ ਵਿੱਚ ਗਏ ਹੋ, ਹਾਲਾਤ ਦੇਖਿਆ, ਲੋਕਾਂ ਦੇ ਘਰ ਡਿੱਗਦੇ ਵੇਖਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜਿਹੜਾ ਵਿਸ਼ਾ ਹੈ ਆਪਣੀ ਵੀਡੀਓ ਪਾਉਣ ਦਾ, ਇਹ ਵਿਸ਼ਾ ਭਾਈ ਜਗਤਾਰ ਸਿੰਘ ਪਿੰਡ ਮਰਾਣਾ, ਬਿਲਕੁਲ ਮੇਰੇ ਨਾਲ ਇੱਕ ਕਿਲੋਮੀਟਰ ਤੇ ਆ।
ਜੀ। ਅੱਛਾ ਜੀ।
ਇਹ ਪਰਿਵਾਰ ਅੱਤ ਤੋਂ ਗਰੀਬ ਆ ਬਹੁਤ ਜ਼ਿਆਦਾ, ਵੀ ਇਹ ਕਿ ਇਹੀ ਤਾਂ ਹੁੰਦਾ ਨਾ ਬੰਦਾ ਵੀ ਕੋਈ ਕੰਮ ਹੋਰ ਕੋਈ ਕੰਮ ਇਹਨਾਂ ਕੋਲ ਕੋਈ ਜ਼ਮੀਨ ਵੀ ਮਰਲਾ ਜ਼ਮੀਨ ਨਹੀਂ ਇਹਨਾਂ ਕੋਲ ਹੈਗੀ, ਤੇ ਸਿਰਫ ਇਹ ਰੋਟੀ ਪਾਣੀ ਇਸੇ ਕੰਮ ਤੋਂ ਚਲਾਉਂਦੇ ਸੀ ਵੀ ਜਿਵੇਂ ਇਹਨਾਂ ਦਾ ਸਮਾਨ ਇੱਥੇ ਦੱਸਦੇ ਨੇ ਵੀ ਪਾਣੀ ਆਣ ਕੇ ਨਾਲ ਹੀ ਰੁੜ ਗਿਆ।
ਹਾਂ, ਓਕੇ। ਹੂੰ ਹੂੰ
ਤੇ ਇਹ ਅਪੀਲ ਹੈ, ਚਲੋ ਅਸੀਂ ਵਾਰਸ ਜਥੇਬੰਦੀ ਵੱਲੋਂ ਵੀ ਜੋ ਸਾਨੂੰ ਹੁਕਮ ਹੋਵੇਗਾ ਅਸੀਂ ਇਹਨਾਂ ਦੀ ਮਦਦ ਕਰਾਂਗੇ।
ਬਿਲਕੁਲ।
ਬਾਕੀ ਹੋਰ ਵੀ ਜਥੇਬੰਦੀਆਂ ਸਮਾਜ ਸੇਵੀ ਸਿੰਘ ਨੇ ਜਿਹੜੇ ਉਹ ਇਹਨਾਂ ਦੀ ਮਦਦ ਕਰਨ।
ਹੂੰ ਹੂੰ
ਜਿੱਥੋਂ ਤੱਕ ਸਵਾਲ ਆ ਲੋਕਾਂ ਦਾ, ਲੋਕ ਤਾਂ ਇਸ ਪਾਣੀ ਦੀ ਮਾਰ ਦੇ ਤੇਈ ਵਾਲਾ ਜਿਹੜਾ ਪਾਣੀ, ਅਠਾਸੀ ਵਾਲਾ ਪਾਣੀ ਜਿਹੜਾ ਆਏ ਦਿਨ ਜਿਹੜੀਆਂ ਬਿਪਤਾ ਜਿਹੜੀਆਂ ਪੈਂਦੀਆਂ ਨੇ ਕਿਸਾਨ ਨੂੰ, ਤਾਂ ਅੱਗੇ ਹੀ ਕਿਸਾਨ ਤਾਂ ਮਰ ਚੁੱਕਾ ਹੈ।
ਹੂੰ ਹਾਂ, ਹੂੰ ਬਿਲਕੁਲ। ਹੂੰ
ਪਰ ਹੁਣ ਜਿਹੜਾ ਆ ਪਿੱਛੇ ਕਣਕਾਂ ਨੂੰ ਅੱਗ ਲੱਗਾ, ਅੱਗ ਬਹੁਤ ਜ਼ਿਆਦਾ ਲੱਗੀ ਜੀਰੇ ਹਲਕੇ ਦੇ ਵਿੱਚ, ਹੁਣ ਆ ਪਾਣੀ ਨੇ ਜਿਹੜੀ ਦੂਰੀ ਮਾਰ ਜਿਹੜੀ ਆ ਇੱਧਰ ਮਾਰਤੀ।
ਹੂੰ
ਇਹ ਇਲਾਕਾ ਰਹਿੰਦਾ ਸੀ, ਇਹ ਪਾਣੀ ਨੇ ਮਾਰ ਕੱਤਿਆ।
ਹਾਂ, ਇਹ ਪਾਣੀ ਨੇ ਮਾਰਤਾ ਬਿਲਕੁਲ।
ਤੇ ਪਾਣੀ ਦੇ ਵਿੱਚ ਮੈਂ ਸਮਝਦਾ ਵੀ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਏਕੜ ਤਾਂ ਕਿਸਾਨ ਦਾ ਹੁਣ ਤੱਕ ਖਰਚਾ ਹੀ ਆ ਚੁੱਕਾ ਹੈ।
ਹੂੰ
ਤੇ ਕਿਸਾਨ ਕੀ ਦੇ ਸਕਦੀ ਸਰਕਾਰ ਕਿਸਾਨਾਂ ਨੂੰ?
ਹੂੰ
ਹੁਣ ਮੈਂ ਤਾਂ ਚਲੋ ਪਰ ਸ਼ੁਕਰ ਹੈ ਵੀ ਇਹਦੀ ਨੀਂਦਰ ਉਗੜੀ ਹੈ ਮੋਦੀ ਦੀ ਵੀ, ਤੇ ਉਹ ਜਿਹੜਾ ਦੂਜਾ ਬੇਲੀ ਆ ਸਾਡਾ ਝਾੜੂ ਵਾਲਾ ਮੁੱਖ ਮੰਤਰੀ, ਉਹ ਵੀ ਚਲੋ ਬਿਮਾਰ ਤਾਂ ਪਿਆ ਦੱਸਦੇ ਉੱਥੇ ਲੁਧਿਆਣੇ ਕਿ ਚੰਡੀਗੜ੍ਹ ਪਿਆ, ਤੇ ਚਲੋ ਉਹਨੂੰ ਉਹਦੀ ਸਿਹਤ ਵਧੀਆ ਹੋਵੇ ਤੇ ਉਹ ਵੀ ਆਣ ਕੇ ਦੱਸੇ ਵੀ ਮੈਂ ਕੀ ਦੇ ਰਿਹਾ।
ਹੂੰ ਚੰਡੀਗੜ੍ਹ। ਹੂੰ
ਤੇ ਇਹ ਇਹਨਾਂ ਨੂੰ ਦੇਵਾਂਗੇ ਕੁਛ ਕਿਸਾਨਾਂ ਨੂੰ ਤੇ ਤਾਂ ਹੀ ਇਹ ਕਿਸਾਨ ਕਿਸਾਨਾਂ ਦੀ ਬਾਂਹ ਫੜਾਂਗੇ ਤੇ ਤਾਂ ਹੀ ਬਣ ਸਕਦੀ ਗੱਲ।
ਹੂੰ ਬਿਲਕੁਲ।
ਇੱਥੇ ਅਸੀਂ ਸੁਣਨ ਦੇ ਵਿੱਚ ਆਇਆ ਵੀ ਕਈਆਂ ਦੇ ਘਰ ਰੁੜ ਗਏ ਆ, ਕਈਆਂ ਦੇ ਮਾਲ ਡੰਗਰ ਰੁੜ ਗਏ ਨੇ, ਬਹੁਤ ਜ਼ਿਆਦਾ ਜਾਨੀ ਤੇ ਮਾਲੀ ਨੁਕਸਾਨ ਹੋਇਆ।
ਹੂੰ ਹੂੰ
ਇਹ ਪੂਰਤੀ ਕਰਨ ਵਾਸਤੇ ਸਰਕਾਰਾਂ ਨੂੰ ਅੱਗੇ ਆਉਣਾ ਚਾਹੀਦਾ, ਸਮਾਜ ਸੇਵੀਆਂ ਨੂੰ ਅੱਗੇ ਆਉਣਾ ਚਾਹੀਦਾ।
ਹੂੰ ਬਿਲਕੁਲ।
ਚਲੋ ਇੱਥੇ ਮੈਂ ਸ਼ੁਕਰ ਕਰਦਾ ਬਹੁਤ ਜ਼ਿਆਦਾ ਵੀ ਸਾਡੇ ਮੈਂ ਪੰਜਾਬ ਦੇ ਵਿੱਚੋਂ ਛੱਡ ਕੇ ਹਰਿਆਣਾ, ਰਾਜਸਥਾਨ, ਦੂਰ ਦੂਰ ਤੋਂ ਲੋਕ ਜਿਹੜੇ ਆ ਇੱਥੇ ਟਰਾਲੀਆਂ ਟਰੈਕਟਰਾਂ ਦੇ ਲੈ ਕੇ ਸਮਾਨ ਆਏ ਨੇ ਤੇ ਬਹੁਤ ਜ਼ਿਆਦਾ ਲੋਕਾਂ ਨੇ ਮਿਹਨਤ ਕੀਤੀ ਆ, ਡੀਜ਼ਲਾਂ ਤੱਕ ਲੋਕਾਂ ਨੇ ਦਿੱਤਾ, ਬੰਨਾਂ ਤੇ ਮਿੱਟੀਆਂ ਮਿੱਟੀ ਪਾਈ ਆ।
ਹੂੰ ਹੂੰ ਬਿਲਕੁਲ।
ਮੈਂ ਸਮਝਦਾ ਕੋਈ ਇਹੋ ਜਿਹਾ ਪਿੰਡ ਨਹੀਂ ਸਾਡੇ ਮਹੂ ਏਰੀਏ ਦਾ, ਕੋਈ ਜੀਰੇ ਹਲਕੇ ਦਾ ਇਹੋ ਜਿਹਾ ਪਿੰਡ ਨਹੀਂ ਜਿਹਦੇ ਜਿਹੜੇ ਪਿੰਡ ਦੇ ਵਿੱਚੋਂ ਨਾ ਟਰਾਲੀ ਆਈ ਹੋਵੇ ਭਰ ਕੇ, ਨਾ ਨੌਜਵਾਨ ਆਏ ਹੋਣ।
ਹੂੰ ਬਿਲਕੁਲ। ਹੂੰ ਬਿਲਕੁਲ ਸਹੀ ਸਹੀ।
ਹਰੇਕ ਪਿੰਡ ਦੇ ਵਿੱਚੋਂ ਨੌਜਵਾਨ ਆਏ ਨੇ, ਹਰੇਕ ਚੋਂ ਮਿੱਟੀ ਵੀ ਆਈ ਆ ਔਰ ਜਿਹੜਾ ਸਮਾਨ ਆ ਉਹ ਵੀ ਉਗਰਾਹੀਆਂ ਕਰਕੇ ਲੋਕਾਂ ਨੇ ਘਰ ਘਰ ਵੰਡਿਆ।
ਹੂੰ
ਅਸੀਂ ਖੁਦ ਵੰਡਦੇ ਰਹੇ ਹਾਂ।
ਬਿਲਕੁਲ।
ਬਿਲਕੁਲ,
ਤੇ ਅਸੀਂ ਚਾਹੁੰਦੇ ਹਾਂ ਵੀ ਇਸ ਗਰੀਬ ਦੀ ਜਿਹੜੀ ਆ ਪੂਰਤੀ ਹੋ ਜਾਵੇ ਕਿਸੇ ਤਰੀਕੇ ਦੇ ਨਾਲ, ਇਹਦਾ ਰੁ- ਰੁਜ਼ਗਾਰ ਜਿਹੜਾ ਚੱਲ ਪਏ।
ਹਾਂ ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਵਾਕਿਆ ਹੀ ਸਮਾਨ ਦੀ ਗੱਲਬਾਤ ਸਰਦਾਰ ਲਖਵਿੰਦਰ ਸੋਨਾ ਨੇ ਕੀਤੀ ਆ ਵੀ ਮੈਂ ਚਾਹੁੰਦਾ ਵਾਂ ਵੀ ਪਿੰਡਾਂ ਦੇ ਵਿੱਚੋਂ ਜਿਵੇਂ ਤੁਸੀਂ ਟਰਾਲੀਆਂ ਭਰ ਕੇ ਲੈ ਕੇ ਆ ਰਹੇ ਹੋ, ਇਹ ਵੀ ਵੀਡੀਓ ਬਹੁਤ ਵਾਇਰਲ ਹੋ ਰਹੀਆਂ, ਤੁਹਾਡੇ ਤੱਕ ਪਹੁੰਚ ਗਈਆਂ। ਪੰਜਾਬ ਦੇ ਵਿੱਚ ਕਿਸੇ ਗੱਲ ਦੀ ਕਮੀ ਰਹੀ ਨਹੀਂ। ਇਹ ਤਾਂ ਵੈਸੇ ਮੰਨਿਆ ਹੀ ਜਾਂਦਾ ਸੀ ਵੀ ਪੰਜਾਬ ਉੱਥੇ ਪਹੁੰਚ ਜਾਂਦਾ ਜਿੱਥੇ ਕਿਸੇ ਦੇ ਮੂੰਹ ਦੇ ਵਿੱਚ ਪਾਣੀ ਦੀ ਬੂੰਦ ਤੱਕ ਨਹੀਂ ਪਈ ਹੁੰਦੀ, ਜਿੱਥੇ ਹੋਰ ਅਦਰ ਸਟੇਟਾਂ ਦੇ ਵਿੱਚ ਹੜ੍ਹ ਆਏ ਹੁੰਦੇ ਆ ਉੱਥੇ ਜਾ ਕੇ ਮੂੰਹ ਦੇ ਵਿੱਚ ਪਾਣੀ ਪਾਉਂਦਾ। ਅੱਜ ਵਿਪਤਾ ਪਈ ਹੈ ਤੇ ਪੰਜਾਬ ਦੇ ਨਾਲ ਸਾਰੇ ਖੜੇ ਆ। ਇੱਥੇ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਤਾਂ ਬਣਦਾ, ਪਰ ਪੰਜਾਬ ਦੇ ਲੋਕਾਂ ਨੇ ਕਮੀ ਕੋਈ ਨਹੀਂ ਛੱਡੀ। ਪਹਿਲੀ ਵਾਰ ਟਰਾਲੀਆਂ ਆ ਗਈਆਂ, ਦੂਜੀ ਵਾਰ ਫੇਰ ਉਗਰਾਹੀਆਂ ਇਕੱਠੀਆਂ ਕੀਤੀਆਂ। ਇੱਕ ਪਿੰਡ ਚੋਂ ਦੋ ਦੋ ਵਾਰ ਉਗਰਾਹੀਆਂ ਇਕੱਠੀਆਂ ਕਰਕੇ ਪੰਜਾਬ ਦੇ ਇਹਨਾਂ ਲੋਕਾਂ ਵਾਸਤੇ, ਹੜ੍ਹ ਪੀੜਤਾਂ ਵਾਸਤੇ ਲੋਕ ਮਦਦ ਭੇਜਦੇ ਰਹੇ। ਅੱਜ ਇਹ ਗੱਲਬਾਤ ਜ਼ਰੂਰ ਖੜੀ ਹੈਗੀ ਆ ਵੀ ਪਿੰਡਾਂ ਦੇ ਵਿੱਚੋਂ ਹੋਰ ਕਿਸੇ ਚੀਜ਼ ਦੀ ਲੋੜ ਹੋਵੇ ਸਾਨੂੰ ਦੱਸਿਆ ਜਾਵੇ। ਮੇਰੇ ਨਾਲ ਵੀ ਕਈ ਪਰਿਵਾਰਾਂ ਤੇ ਕਈ ਜਥੇਬੰਦੀਆਂ ਆਗੂਆਂ ਨੇ ਫੋਨ ਤੇ ਗੱਲਬਾਤ ਕੀਤੀ ਸੀ ਵੀ ਸਾਨੂੰ ਦੱਸਿਆ ਜਾਵੇ ਕਿਹੜੀ ਸ਼ੈ ਦੀ ਲੋੜ ਹੈ, ਪਰ ਮੇਰੀ ਵਿਸ਼ੇਸ਼ ਤੌਰ ਤੇ ਵੀ ਗੱਲਬਾਤ ਹੋਏਗੀ ਵੀ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਸਰਦਾਰ ਜਗਤਾਰ ਸਿੰਘ ਹੁਣਾਂ ਦੀ ਬਾਂਹ ਜ਼ਰੂਰ ਫੜਿਆ ਜੇ, ਉਗਰਾਹੀ ਇਕੱਠੀ ਕਰਕੇ ਇਸ ਪਾਸੇ ਲਾ ਦਿਆ ਜੇ। ਇਹ ਵੀ ਇੱਕ ਤੁਹਾਡਾ ਘਰ ਦੇ ਵਿੱਚੋਂ, ਪਿੰਡ ਦੇ ਵਿੱਚੋਂ ਇੱਕ ਕਿਣਕਾ ਕਿਣਕਾ ਕੀਤਾ ਹੋਇਆ ਇਕੱਠਾ ਇੱਕ ਧਰਮ ਦੇ ਕਾਰਜ ਦੇ ਵਿੱਚ ਹੀ ਗਿਣਿਆ ਜਾਣਾ। ਜੀ ਸਰਦਾਰ ਲਖਵਿੰਦਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਕ ਹੋਰ ਅਪੀਲ ਕਰਦਾ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਖਾਸ ਕਰਕੇ, ਵੀ ਜਿਵੇਂ ਚਮਕੌਰ ਸਿੰਘ ਧੁੰਨ ਆ, ਰਜਿੰਦਰ ਸਿੰਘ ਤਲਵੰਡੀ ਆ, ਉਹ ਸਮਾਜ ਸੇਵੀ ਨੇ ਬਹੁਤ ਜ਼ਿਆਦਾ, ਉਹਨਾਂ ਨੇ ਵਾਰਸ ਅਕਾਲੀ ਦਲ ਵਾਰਸ ਅਕਾਲੀ ਦਲ ਵੱਲੋਂ ਬਹੁਤ ਜ਼ਿਆਦਾ ਹੁਣ ਤੱਕ ਸੇਵਾ ਭਾਊਵਾਲ ਦੇ ਵਿੱਚ ਕਰਦੇ ਨੇ।
ਜੀ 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 ਹੂੰ
ਤੇ ਕੱਲ ਪਰਸੋਂ ਦੀਆਂ ਖਬਰਾਂ ਸੁਣੀ ਦੀਆਂ ਵੀ ਪੁਲਿਸ ਉਹਨਾਂ ਨੂੰ ਤੰਗ ਕਰ ਰਹੀ ਆ।
ਹੂੰ
ਦੇਖੋ, ਇੱਕ ਪਾਸੇ ਤਾਂ ਉਹ ਘਰ ਆਪਦਾ ਲੁਟਾ ਕੇ ਕਿਸੇ ਨੂੰ ਦੇ ਰਹੇ ਨੇ ਤੇ ਦੂਸਰੇ ਪਾਸੇ ਉਸ ਉਹਨਾਂ ਨੂੰ ਪੁਲਿਸ ਤੰਗ ਕਰੇ ਤੇ ਫਿਰ ਵੀ ਮਾੜੀ ਗੱਲ ਆ। ਅਸੀਂ ਅਮ, ਇਸ ਸਰਕਾਰ ਨੂੰ ਸਖਤ ਚੇਤਾਵਨੀ ਦਿੰਦੇ ਆ ਵੀ ਜੇ ਇਹ ਤੁਸਾਂ ਕੰਮ ਫੜਿਆ ਨਾ ਤੇ ਤੁਹਾਡੇ ਵਾਸਤੇ ਸਿੱਟੇ ਭੈੜੇ ਨਿਕਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਸੰਗਤ ਜੀ, ਤੁਸੀਂ ਇਸ ਵੀਡੀਓ ਨੂੰ ਜ਼ਰੂਰ ਗਾਂਹ ਤੋਂ ਗਾਂਹ ਸ਼ੇਅਰ ਕਰਨ ਦਾ ਯਤਨ ਕਰਿਆ ਜੇ। ਤੁਹਾਡਾ ਵੀ ਇਹ ਜੀ ਤੁਹਾਡਾ ਵੀ ਇੱਕ ਯੋਗਦਾਨ ਰਹੇਗਾ। ਤੁਹਾਡਾ ਨੰਬਰ ਸਰਦਾਰ ਜਗਤਾਰ ਸਿੰਘ ਜੀ ਸਕਰੀਨ ਤੇ ਵੀ ਚਲਾ ਦਿੰਨੇ ਆਪਾਂ, ਤੇ ਨੰਬਰ ਤੁਸੀਂ ਬੋਲ ਵੀ ਦਿਓ, ਤੁਹਾਡਾ ਨੰਬਰ ਕਿੰਨਾ ਹੈ?
ਚੁਰਾਨਵੇਂ ਛੇ ਚਾਲੀ ਜ਼ੀਰੋ ਪਚਵੰਜਾ ਚੁਰਾਸੀ, ਚੁਰਾਨਵੇਂ ਛੇ ਚਾਲੀ ਜ਼ੀਰੋ ਪਚਵੰਜਾ ਚੁਰਾਸੀ।
ਦੁਬਾਰਾ ਤੋਂ ਫਿਰ ਰਿਪੀਟ ਕਰ ਦਿਓ। ਠੀਕ ਹੈ ਜੀ। ਜਿਵੇਂ ਕੋਈ ਤੁਹਾਡੇ ਨਾਲ ਰਾਬਤਾ ਕਰਦਾ ਤੇ ਸਾਨੂੰ ਜ਼ਰੂਰ ਦੱਸਣ ਦਾ ਤੁਸੀਂ ਯਤਨ ਕਰਿਆ ਜੇ ਕਿਸੇ ਪਰਿਵਾਰ ਨੇ ਤੁਹਾਡੀ ਮਦਦ ਕੀਤੀ ਹੈ ਤੇ ਆਪਾਂ ਵਿਸ਼ੇਸ਼ ਤੌਰ ਤੇ ਉਹਨਾਂ ਦਾ ਧੰਨਵਾਦ ਵੀ ਕਰਾਂਗੇ ਤੇ ਜਿਹੜੇ ਪਰਿਵਾਰ ਨੇ ਤੁਹਾਡੇ ਤੱਕ ਆਪਣੀ ਸੇਵਾ ਭੇਜੀ ਹੈ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਸੰਗਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।